ਮੇਰਾ ਬੱਚਾ ਚਲਾ ਗਿਆ ਔਰ ਇਹ ਮੈਨੂੰ ਕਹਿ ਰਹੇ ਨੇ ਕਿ ASI ਦਾ ਕੋਈ ਕਸੂਰ ਨਹੀਂ ਹੈ। ਔਰ ਉਹੀ ਉਹ ਇਨਸਾਨ ਸੀਗਾ ਜਿਹਨੇ ਉਹ ਦੋ ਸਿਵਲ ਡਰੈਸ ਦੇ ਵਿੱਚ ਜਿਹੜੇ ਬੰਦੇ ਸੀ, ਉਹਨਾਂ ਦੇ ਨਾਲ ਮਿਲ ਕੇ ਮੇਰੇ ਬੱਚੇ ਨੂੰ ਟੌਰਚਰ ਕੀਤਾ। ਐਸਾ ਕਿਆ ਉਹਨੇ ਬੱਚੇ ਨੂੰ ਟੌਰਚਰ ਕੀਤਾ ਉੱਤੇ ਕਿ ਮੇਰੇ ਬੱਚੇ ਨੇ ਆ ਕੇ ਸੁਸਾਈਡ ਕਰ ਲਿੱਤੀ?
ਪ੍ਰਿੰਸੀਪਲ ਮੈਡਮ ਦੀ ਇੱਕ ਸਟੇਟਮੈਂਟ ਛਪੀ ਹੈ ਅਖਬਾਰ 'ਚ, ਉਹ ਕਹਿੰਦੇ ਕਿ ਅਸੀਂ ਸਾਈਬਰ ਸੈੱਲ ਨੂੰ ਕੋਈ ਸ਼ਿਕਾਇਤ ਦਿੱਤੀ ਹੀ ਨਹੀਂ।
ਫਿਰ ਪ੍ਰਿੰਸੀਪਲ ਉੱਥੇ ਕਿਆ ਡੋਕੇ ਲੈਣ ਗਈ ਸੀਗੀ? ਹਰ ਕਿਸੇ ਦਾ ਇਹੀ ਪ੍ਰੈਸ਼ਰ ਹੈ ਕਿ ASI ਨੂੰ ਕੱਢ ਦਿਓ, ASI ਨੂੰ ਕੱਢ ਦਿਓ। ASI ਨੂੰ ਕਿਉਂ ਕੱਢ ਦੋ, ਕਿਉਂ ਕੱਢ ਦੋ ਸਰ? ASI ਨੇ ਹੀ ਤਾਂ ਬੁਲਾ ਕੇ ਟੌਰਚਰ ਕੀਤਾ ASI ਨੂੰ। ਬੱਚਾ ਸੀਗਾ, ਉਹਨੂੰ ਪਤਾ ਨਹੀਂ ਸੀਗਾ? ਤੁਸੀਂ ਨਾਬਾਲਿਗ ਬੱਚੇ ਨੂੰ ਨਹੀਂ ਬੁਲਾ ਸਕਦੇ ਹੋ। ਨੂੰ ਕੱਲ ਜਦੋਂ ਮੈਂ ਇੱਥੇ ਜ਼ੀਰਕਪੁਰ ਆਈ ਸੀਗੀ ਪੁਲਿਸ ਥਾਣੇ, ਇਹਨਾਂ ਨੂੰ ਬੋਲ ਸੀ, ਕਹਿੰਦੇ ਕੋਈ ਗੱਲ ਨਹੀਂ, ਤਾਂ ਕਿਉਂ ਹੈ, ਘਰੇ ਵੀ ਤਾਂ ਅਸੀਂ ਥੱਪੜ ਮਾਰੀ ਦੇਈਦਾ ਬੱਚੇ ਨੂੰ। ਮੈਂ ਬੋਲ ਰਹੀ ਹਾਂ ਨੇ ਦਿਨ ਤਾਂ ਮੇਰੇ ਬੋਲੇ ਤੇ ਤਾਂ ਕਾਰਵਾਈ ਹੋ ਨਹੀਂ ਰਹੀ, ਪ੍ਰਿੰਸੀਪਲ ਦੇ ਬੋਲੇ ਤੇ ਬੜੀ ਜਲਦੀ ਕਾਰਵਾਈ ਹੋ ਗਈ। ਕੀ ਗੱਲ, ASI ਕੋਈ ਦੁੱਧ ਪੀਂਦਾ ਬੱਚਾ ਸੀਗਾ? ਉਹਨਾਂ ਨੂੰ ਨਾ ਦਰਦ ਤਾਂ ਸਮਝ ਆਏਗਾ ਜਦ ਉਹਨਾਂ ਦਾ ਜਾਏਗਾ। ਅਗਰ ਉਹਨਾਂ ਦਾ ਬੱਚਾ ਗਿਆ ਹੁੰਦਾ ਨਾ, ਫਿਰ ਮੈਂ ਦੇਖਦੀ ਕਿ ਜੋ ਇਸ ਟਾਈਮ ਵਿੱਚ ਗੱਲਾਂ ਬੋਲ ਰਹੇ ਨੇ, ਸੇਮ ਇਹਨਾਂ ਦੇ ਇਹੀ ਗੱਲਾਂ ਹੁੰਦੀਆਂ ਕਿ ਉਸ ਵਕਤ ਨਹੀਂ ਹੁੰਦੀਆਂ ਸਰ।
ਜ਼ੀਰਕਪੁਰ ਦੇ 17 ਸਾਲ ਦੇ ਬੱਚੇ ਦਾ ਆਤਮ ਹੱਤਿਆ ਕੇਸ, ਇਸ ਕੇਸ ਦੇ ਵਿੱਚ ਹਾਲੇ ਤੱਕ ਪਰਿਵਾਰ ਨੂੰ ਤਸੱਲੀ ਨਹੀਂ ਹੋਈ, ਉਹਨਾਂ ਦੇ ਮਾਤਾ ਬੇਵਸ ਖੜੇ ਨੇ। ਜ਼ੀਰਕਪੁਰ ਥਾਣੇ ਦੇ ਬਾਹਰ ਇਸ ਵਾਰੀ ਵੀ ਆ, ਕਿਉਂਕਿ ਸੈਕਟਰ 17 ਦੇ ਵਿੱਚ ਜਿਵੇਂ ਪੁਲਿਸ ਨੇ ਨਾਬਾਲਗ ਬੱਚਿਆਂ ਨੂੰ ਬੁਲਾਇਆ, ਉਹਨਾਂ ਦੇ ਨਾਲ ਕੁੱਟਮਾਰ ਕੀਤੀ, ਪਰਿਵਾਰ ਨੇ ਦੱਸਿਆ, ਇਲਜ਼ਾਮ ਨੇ ਪੁਲਿਸ ਦੇ ਉੱਤੇ। ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਤਾਂ ਇਸ ਮਾਮਲੇ ਦੇ ਵਿੱਚ ਸਵਾਲਾਂ ਦੇ ਘੇਰੇ ਵਿੱਚ ਨੇ, ਪਰ ਜ਼ੀਰਕਪੁਰ ਪੁਲਿਸ ਤੋਂ ਵੀ ਕੋਈ ਤਸੱਲੀ ਬਖਸ਼ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ? ਸੈਂਸਿਟਿਵ ਕੇਸ ਹੈ, ਹੁਣ ਤੱਕ ਪੋਸਟਮਾਰਟਮ ਹੋ ਜਾਣਾ ਚਾਹੀਦਾ ਸੀ, ਪੋਸਟਮਾਰਟਮ ਵਿੱਚ ਦੇਰੀ ਕਿਉਂ ਹੋ ਰਹੀ ਹੈ? ਕੀ ਕੋਈ VIP ਦਾ ਬੱਚਾ ਹੁੰਦਾ ਤਾਂ ਫਿਰ ਵੀ ਦੇਰੀ ਹੁੰਦੀ? ਇਸ ਮਾਤਾ ਦੇ ਨਾਲ, ਜਿਹੜੇ ਕਿ ਉਸ ਬੱਚੇ ਦੇ ਮਾਤਾ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਮੈਡਮ ਸਾਡੇ ਨਾਲ ਨੇ। ਮੈਡਮ, ਕੇਸ ਬਾਰੇ ਤਾਂ ਸਾਰੇ ਹੁਣ ਤੱਕ ਜਾਣ ਚੁੱਕੇ ਆ ਹੋਇਆ ਕੀ ਹੈ, ਪਰ ਉਸ ਤੋਂ ਬਾਅਦ ਜਦੋਂ ਅੱਧੀ ਰਾਤ ਨੂੰ ਚੰਡੀਗੜ੍ਹ ਪੁਲਿਸ ਦੇ ਵੱਲੋਂ ਕੌਣ-ਕੌਣ ਆਉਂਦਾ ਤੁਹਾਡੇ ਘਰ, ਕੀ ਕਹਿ ਕੇ ਜਾਂਦੇ ਨੇ?
ਸਰ, ਕੱਲ 6-7 ਜਣੇ ਰਾਤ ਨੂੰ ਆਏ ਸੀਗੇ ਮੇਰੇ ਘਰ, ਤਕਰੀਬਨ ਮੇਰੇ ਖਿਆਲ 'ਚ 12:15, 12:30 ਦੇ ਕਰੀਬ ਰਾਤ ਦੇ ਤੇ ਉਹ ਆਏ ਸੀਗੇ ਜਿਹੜਾ ਆਪਣਾ ਚੰਡੀਗੜ੍ਹ 17 ਦੇ ਵਿੱਚ ਸਾਈਬਰ ਕ੍ਰਾਈਮ ਬ੍ਰਾਂਚ ਹੈ, ਉਹਨਾਂ ਦੇ SHO ਸੀਗੇ ਤੇ ਉਹਨਾਂ ਦੇ ਨਾਲ ਹੋਰ ਕਾਫੀ ਜਣੇ ਸੀਗੇ, ਮੈਨੂੰ ਨਹੀਂ ਪਤਾ। ਉਹ ਸਾਰੇ ਆਪਣੀ ਇੰਟਰੋਡਕਸ਼ਨ ਇਹੀ ਦੇ ਰਹੇ ਸੀਗੇ ਕਿ ਕਿਸੇ ਨਾ ਕਿਸੇ ਇਦਾਂ ਹੀ ਪੁਲਿਸ ਡਿਪਾਰਟਮੈਂਟ ਦੇ ਕਿਸੇ ਨਾ ਕਿਸੇ ਉਹਦੇ ਵਿੱਚ ਹੈਗੇ ਨੇ। ਮੈਨੂੰ ਇੰਨਾ ਨਹੀਂ ਪਤਾ ਉਹਨਾਂ ਦਾ ਕੌਣ ਕੌਣ ਸੀਗੇ।
ਕੀ ਕਹਿ ਰਹੇ ਸੀ ਉਸ ਰਾਤ ਨੂੰ ਆ ਕੇ?
ਸਰ, ਮੇਨ ਜੋ ਇਹਨਾਂ ਦਾ ਸੀਗਾ ਕਿ ASI ਦੀ ਕੋਈ ਗਲਤੀ ਨਹੀਂ ਆ। ASI ਜਿਹੜੇ ਹੈਗੇ ਆ ਸਾਡੇ, ASI ਸਾਡੇ ਬਹੁਤ ਸਮਝਦਾਰ ਇਨਸਾਨ ਨੇ। ਉਹਨਾਂ ਦਾ ਜੋ ਕਹਿਣਾ ਸੀਗਾ ਕਿ ASI ਤਾਂ ਬਹੁਤ ਸਮਝਦਾਰ ਇਨਸਾਨ ਨੇ ਤੇ ਉਹਨਾਂ ਦੀ ਕੋਈ ਗਲਤੀ ਨਹੀਂ ਹੈ, ਵੀ ਪ੍ਰਿੰਸੀਪਲ ਨੇ ਬੋਲਿਆ ਤਾਂ ਕਾਰਵਾਈ ਉਹਨਾਂ ਨੂੰ ਕਰਨੀ ਪਈ।
ਜੇ ਪ੍ਰਿੰਸੀਪਲ ਨੇ ਬੋਲਿਆ ਹੈ, ਐਸੇ ਕੋਈ ਛੋਟੇ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਕਿਸੇ ਦੇ ਬੋਲਣ ਤੇ ਕਾਰਵਾਈ, ਮੈਂ ਬੋਲ ਰਹੀ ਹਾਂ ਇੰਨੇ ਦਿਨ ਤੱਕ ਮੇਰੇ ਬੋਲੇ ਤੇ ਤਾਂ ਕਾਰਵਾਈ ਹੋ ਨਹੀਂ ਰਹੀ, ਪ੍ਰਿੰਸੀਪਲ ਦੇ ਬੋਲੇ ਤੇ ਬੜੀ ਜਲਦੀ ਕਾਰਵਾਈ ਹੋ ਗਈ। ਕੀ ਗੱਲ, ਏਐਸਆਈ ਜਿਹੜਾ ਕੋਈ ਦੁੱਧ ਪੀਂਦਾ ਬੱਚਾ ਸੀਗਾ ਜਿਹਨੇ ਇੰਨੀ ਗੱਲ ਬੋਲੀ ਹੈਗੀ ਆ?
ਮਤਲਬ ਚੰਡੀਗੜ੍ਹ ਪੁਲਿਸ।
ਮੇਰਾ ਬੱਚਾ ਚਲਾ ਗਿਆ ਔਰ ਇਹ ਮੈਨੂੰ ਕਹਿ ਰਹੇ ਨੇ ਕਿ ਏਐਸਆਈ ਦਾ ਕੋਈ ਕਸੂਰ ਨਹੀਂ ਹੈ। ਔਰ ਉਹੀ ਉਹ ਇਨਸਾਨ ਸੀਗਾ ਜਿਹਨੇ ਉਹ ਦੋ ਸਿਵਲ ਡਰੈਸ ਦੇ ਵਿੱਚ ਜਿਹੜੇ ਬੰਦੇ ਸੀ ਉਹਨਾਂ ਦੇ ਨਾਲ ਮਿਲ ਕੇ ਮੇਰੇ ਬੱਚੇ ਨੂੰ ਟੌਰਚਰ ਕੀਤਾ। ਅਗਰ ਸਕੂਲ ਦੀ ਗੱਲ ਹੁੰਦੀ, ਸਕੂਲ 'ਚ ਖਤਮ ਹੋ ਜਾਂਦੀ, ਠੀਕ ਹੈ। ਉਹਨੇ ਹੀ ਟੌਰਚਰ ਕੀਤਾ ਪ੍ਰਿੰਸੀਪਲ ਦੇ ਬੋਲੇ ਤੇ। ਇੰਨਾ ਉਹਦਾ ਆਪਣਾ ਦਿਮਾਗ ਨਹੀਂ ਸੀਗਾ ਕਿ ਉਹ ਟੀਨੇਜ ਬੱਚਾ ਆ, ਨਾਬਾਲਿਗ ਬੱਚਾ ਆ ਮੇਰਾ। ਟੀਨੇਜ ਦੇ ਵਿੱਚ ਅਸੀਂ ਖੁਦ ਆਪਣੇ ਬੱਚਿਆਂ ਦਾ ਇੰਨਾ ਧਿਆਨ ਰੱਖਦੇ ਹਾਂ ਕਿ ਬੱਚਾ ਇੱਦਾਂ ਦੀ ਏਜ 'ਚ ਹੈ, ਕੁਝ ਗਲਤ ਸਟੈਪ ਨਾ ਚੱਕ ਲੇ, ਕੁਝ ਕਰ ਨਾ ਲਵੇ। ਹਰ ਇੱਕ ਮਾਂ-ਬਾਪ ਇਸ ਚੀਜ਼ ਦਾ ਧਿਆਨ ਰੱਖਦੇ ਨੇ। ਉਹਨੇ ਬੱਚੇ ਨੂੰ ਐਸੀਆਂ ਕਿਆ ਗੱਲਾਂ ਕੀਤੀਆਂ ਨੇ, ਐਸਾ ਕਿਆ ਉਹਨੇ ਬੱਚੇ ਨੂੰ ਟੌਰਚਰ ਕੀਤਾ ਉਹਤੇ ਕਿ ਮੇਰੇ ਬੱਚੇ ਨੇ ਆ ਕੇ ਸੁਸਾਈਡ ਕਰ ਲਿੱਤੀ।
ਹੂੰ
ਤੇ ਹੁਣ ਜਿਹੜਾ ਮੇਰੇ ਤੇ ਉਹ ਦਬਾਅ ਬਣਾ ਰਹੇ ਨੇ ਕਿ ਏਐਸਆਈ ਦਾ ਕੋਈ ਕਸੂਰ ਨਹੀਂ ਹੈ, ਉਹ ਵਿਚਾਰਾ ਨਜਾਇਜ਼ ਫਸ ਰਿਹਾ।
ਹੂੰ ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਕਿ ਜਦੋਂ ਸਾਡਾ ਬੱਚਾ ਚਲਿਆ ਗਿਆ ਉਦੋਂ ਤਾਂ ਤੁਸੀਂ ਸਾਡਾ ਘਰ ਦੇਖਿਆ ਨਹੀਂ, ਰਾਤ ਨੂੰ ਸਾਡੇ ਤੇ ਦਬਾਅ ਬਣਾਉਣ ਆ ਗਏ?
ਕਿੱਥੋਂ ਨਜਾਇਜ਼ ਫਸ ਰਿਹਾ ਉਹ? ਸਰ, ਪਤਾ ਕੀ ਚੀਜ਼ ਹੈ, ਮੇਰਾ ਬੱਚਾ ਗਿਆ ਨਾ, ਉਹਨਾਂ ਦਾ ਨਹੀਂ ਗਿਆ, ਉਹਨਾਂ ਦਾ ਨਹੀਂ ਗਿਆ। ਉਹਨਾਂ ਨੂੰ ਨਾ ਦਰਦ ਤਾਂ ਸਮਝ ਆਏਗਾ ਜਦ ਉਹਨਾਂ ਦਾ ਜਾਏਗਾ। ਅਗਰ ਉਹਨਾਂ ਦਾ ਬੱਚਾ ਗਿਆ ਹੁੰਦਾ ਨਾ, ਫਿਰ ਮੈਂ ਦੇਖਦੀ ਕਿ ਜੋ ਇਸ ਟਾਈਮ ਵਿੱਚ ਗੱਲਾਂ ਬੋਲ ਰਹੇ ਨੇ, ਸੇਮ ਇਹਨਾਂ ਦੇ ਇਹੀ ਗੱਲਾਂ ਹੁੰਦੀਆਂ ਕਿਆ ਉਸ ਵਕਤ? ਨਹੀਂ ਹੁੰਦੀਆਂ ਸਰ।
ਪ੍ਰਿੰਸੀਪਲ ਮੈਡਮ ਦੀ ਇੱਕ ਸਟੇਟਮੈਂਟ ਛਪੀ ਹੈ ਅਖਬਾਰ 'ਚ, ਉਹ ਕਹਿੰਦੇ ਕਿ ਅਸੀਂ ਸਾਈਬਰ ਸੈੱਲ ਨੂੰ ਕੋਈ ਸ਼ਿਕਾਇਤ ਦਿੱਤੀ ਹੀ ਨਹੀਂ।
ਫਿਰ ਪ੍ਰਿੰਸੀਪਲ ਉੱਥੇ ਕਿਆ ਡੋਕੇ ਲੈਣ ਗਈ ਸੀਗੀ? ਕੀ ਕਰਨ ਗਈ ਸੀਗੀ ਫਿਰ ਪ੍ਰਿੰਸੀਪਲ? ਅਗਰ ਉਹਨੇ ਸਾਈਬਰ ਸੈੱਲ ਦੇ ਵਿੱਚ ਕੋਈ ਕੰਪਲੇਂਟ ਹੀ ਨਹੀਂ ਦਿੱਤੀ, ਪ੍ਰਿੰਸੀਪਲ ਉੱਥੇ ਕੀ ਕਰਨ ਗਈ ਸੀਗੀ? ਪ੍ਰਿੰਸੀਪਲ ਦੇ ਨਾਲ ਟੀਚਰਸ ਵੀ ਸੀਗੇ। ਸੀਸੀਟੀਵੀ ਫੁਟੇਜ ਤਾਂ ਹੋਏਗੀ ਨਾ ਸਰ, ਉੱਥੇ ਦੀ ਹੋਣੀ ਚਾਹੀਦੀ ਹੈ।
ਜੀ।
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਜਿਹੜੇ ਰੂਮਸ ਦੇ ਵਿੱਚ ਲੈ ਕੇ ਗਏ ਹੋਣਗੇ ਉੱਥੇ ਸੀਸੀਟੀਵੀ ਫੁਟੇਜ ਹੋਏਗੀ, ਕਿਉਂਕਿ ਜਿੰਨੇ ਵੀ ਮੈਂ ਅੱਜ ਤੱਕ ਥਾਣੇ ਦੇਖੇ ਨੇ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਕੁਛ ਕੁਛ ਜਗ੍ਹਾ ਤੇ ਇਹਨਾਂ ਦੇ ਕੈਮਰਾਜ਼ ਹੁੰਦੇ ਨੇ, ਹਰ ਰੂਮ 'ਚ ਕੈਮਰਾ ਨਹੀਂ ਹੁੰਦਾ। ਔਰ ਟੌਰਚਰ ਉੱਥੇ ਕੀਤਾ ਜਾਂਦਾ ਜਿੱਥੇ ਕੈਮਰਾ ਨਹੀਂ ਹੁੰਦਾ, ਕਿਉਂਕਿ ਤਾਂ ਕਿ ਸਾਡੇ ਕਾਲੇ ਚਿੱਠੇ ਨਾ ਛਪਣ ਕਿਤੇ ਵੀ।
ਇਹ ਚੰਡੀਗੜ੍ਹ ਪੁਲਿਸ ਦੀ ਤਾਂ ਕਰਤੂਤ ਸਾਹਮਣੇ ਆਈ ਗਈ ਹੈ, ਤੁਹਾਡੇ ਉੱਤੇ ਦਬਾਅ ਤੁਸੀਂ ਦੱਸਿਆ ਰਾਤ ਨੂੰ, ਅੱਧੀ ਰਾਤ ਨੂੰ ਬਣਾਇਆ ਗਿਆ, ਪ੍ਰਿੰਸੀਪਲ ਤੇ ਉਹ ਟੀਚਰ ਬਚਦੇ ਦਿਖਾਈ ਦੇ ਰਹੇ ਨੇ। ਇਹ ਤਾਂ ਰਹੀ ਗੱਲ ਉਹਨਾਂ ਦੀ ਕਰਤੂਤ ਦੀ। ਜਦੋਂ ਤੁਸੀਂ ਆਪਣੀ ਅਪੀਲ ਦਲੀਲ ਲੈ ਕੇ ਥਾਣੇ ਪੁੱਜੇ ਹੋ, ਬੱਚੇ ਦਾ ਪੋਸਟਮਾਰਟਮ ਹਾਲੇ ਹੋਇਆ ਨਹੀਂ, ਇਹ ਪੰਜਾਬ ਪੁਲਿਸ ਦੀ ਥਾਣੇਦਾਰ ਇੱਥੋਂ ਦੇ ਜਿਹੜੇ ਜ਼ੀਰਕਪੁਰ ਦੇ ਨੇ ਡੀਐਸਪੀ ਜਸਪਿੰਦਰ ਸਿੰਘ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ, ਤੁਹਾਨੂੰ ਤਸੱਲੀ ਹੋਈ ਹੈ ਕਿ ਉਹ ਕਾਰਵਾਈ ਕਰ ਰਹੇ ਨੇ ਸਹੀ ਸਮੇਂ ਤੇ?
ਸਰ, ਮੇਰੀ ਹੁਣੇ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਆ ਕਿ ਅਸੀਂ ਕੱਲ੍ਹ ਮੈਂ ਕੰਪਲੇਂਟ ਦੇ ਕੇ ਗਈ ਸੀ, ਇਹਨਾਂ ਨੇ ਮੇਰੀ ਐਫਆਈਆਰ ਤਾਂ ਖੈਰ ਹਾਲੇ ਤੱਕਰ ਨਹੀਂ ਲਿਖੀ ਹੈ ਤੇ ਇਹਨਾਂ ਨੇ ਕੱਲ੍ਹ ਕੰਪਲੇਂਟ ਲਿਖੀ ਸੀਗੀ, ਬਟ ਮੈਨੂੰ ਉਹਦੀ ਕਾਪੀ ਵੀ ਨਹੀਂ ਸੀ ਦਿੱਤੀ ਤੇ ਮੈਨੂੰ ਰਿਸੀਵਿੰਗ ਵੀ ਨਹੀਂ, ਡਾਇਰੀ ਨੰਬਰ ਵਗੈਰਾ ਮੈਨੂੰ ਕੁਛ ਨਹੀਂ ਸੀ ਦਿੱਤਾ ਇਹਨਾਂ ਨੇ।
ਅੱਜ ਤੱਕ ਜਦੋਂ ਅਸੀਂ ਗੱਲ ਕਰ ਰਹੇ ਹਾਂ, ਤੁਹਾਨੂੰ ਅਜੇ ਤੱਕ ਨਹੀਂ ਮਿਲਿਆ ਕੋਈ ਐਫਆਈਆਰ ਦੀ ਕਾਪੀ ਜਾਂ ਕੁਝ ਵੀ?
ਸਰ, ਐਫਆਈਆਰ ਤਾਂ ਕੀਤੀ ਨਹੀਂ ਨਾ, ਕੱਲ੍ਹ ਕੰਪਲੇਂਟ ਕੀਤੀ ਸੀਗੀ। ਅੱਜ ਇਹਨਾਂ ਨੇ ਬੋਲਿਆ ਕਿ ਬਿਆਨ ਲਿਖਵਾਵਾਂਗੇ, ਅੱਜ ਇਹਨਾਂ ਨੇ ਬਿਆਨ ਲਿਖਵਾਏ ਨੇ ਤੇ ਹੁਣ ਸਾਈਨ ਹੋਏ ਨੇ, ਹਜੇ ਦੇਖੋ ਹਜੇ ਕਰ ਰਹੇ ਨੇ, ਕਹਿੰਦੇ ਡਾਕੂਮੈਂਟਸ ਦਵਾਂਗੇ ਤੁਹਾਨੂੰ ਅੱਜ।
ਤੁਸੀਂ ਜਦੋਂ ਪੁਲਿਸ ਅਫਸਰਾਂ ਦੇ ਨਾਲ ਬੈਠੇ ਸੀ, ਡੀਐਸਪੀ ਨਾਲ ਜਾਂ ਇਹਨਾਂ ਦੇ ਥਾਣੇਦਾਰਾਂ ਨਾਲ, ਉਦੋਂ ਉਹਨਾਂ ਨੇ ਤੁਸੀਂ ਕਿਹਾ ਨਹੀਂ ਕਿ ਮੈਨੂੰ ਐਫਆਈਆਰ ਤਾਂ ਦਿਓ, ਕਾਪੀ ਤਾਂ ਦਿਓ?
ਉਹ ਕਹਿੰਦੇ ਐਫਆਈਆਰ ਪਹਿਲਾਂ ਇਨਵੈਸਟੀਗੇਸ਼ਨ ਚੱਲੇਗੀ, ਇਨਵੈਸਟੀਗੇਸ਼ਨ ਤੋਂ ਬਾਅਦ FIR ਹੋਏਗੀ।
ਮਤਲਬ ਤੁਹਾਡੀ ਗੱਲ ਤੇ ਕਹੇ ਤੇ ਯਕੀਨ ਨਹੀਂ ਹਾਲੇ ਕਰ ਰਹੇ ਵੀ ਗੱਲਾਂ ਸੱਚੀਆਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ?
ਪਤਾ ਨਹੀਂ ਸਰ।
ਹੂੰ
ਮੈਨੂੰ ਕੋਈ ਸ਼ੌਂਕ ਚੜਿਆ ਨਾ, ਮੈਂ ਆਪਣਾ ਬੱਚਾ ਮਰਵਾ ਕੇ ਕਿਸੇ ਦੇ ਉੱਪਰ ਐਵੇਂ ਬਲੇਮ ਕਰ ਰਹੀ ਹਾਂ। ਮੇਰੇ ਬੱਚੇ ਨੂੰ ਕੋਈ ਸ਼ੌਂਕ ਚੜਿਆ ਸੀਗਾ, ਸ਼ਾਇਦ ਉਹਨੂੰ ਕੁਝ ਖੁਆਬ ਆਇਆ ਹੋਣਾ ਨਾ ਕਿ ਮੈਂ ਸੁਸਾਈਡ ਕਰ ਲੈਣਾ ਹੈ।
ਹੂੰ ਹੂੰ ਹੂੰ
ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ। ਇਹ ਤਾਂ ਸਾਰੇ ਜਿੰਨੇ ਹੈਗੇ ਨੇ, ਇਹ ਤਾਂ ਸਾਰੇ ਬੇਗੁਨਾਹ ਨੇ, ਇਹਨਾਂ ਨੂੰ ਆਹੀ ਲੱਗ ਰਿਹਾ ਆ।
ਹੂੰ
ਪਰ ਸਰ, ਜੋ ਮੇਰੇ ਬੱਚੇ ਦੇ ਨਾਲ ਹੋਇਆ ਹੈ ਨਾ, ਇਹ ਮੈਂ ਇਹ ਗੱਲ ਇੱਥੇ ਹੀ ਨਹੀਂ ਮੁੱਕਣ ਦਊਂਗੀ।
ਹੂੰ
ਮੈਨੂੰ ਜਿਸ ਲੈਵਲ ਤੱਕ ਜਾਣਾ ਪਏਗਾ, ਜਿੰਨੀ ਉੱਪਰ ਤੋਂ ਉੱਪਰ ਜਾਣਾ ਪਏਗਾ, ਮੈਂ ਉੱਥੇ ਤੱਕ ਜਾਊਂਗੀ।
ਹੂੰ ਹੂੰ
ਮੈਂ ਆਪਣੇ ਬੱਚੇ ਦੇ ਇਨਸਾਫ ਲਈ ਲੜੂੰਗੀ, ਚਾਹੇ ਮੈਨੂੰ ਕਿੰਨਾ ਟਾਈਮ ਲੱਗ ਜਾਏ, ਚਾਹੇ ਮੈਨੂੰ ਕਿਤੇ ਵੀ ਜਾਣਾ ਪਏ। ਮੈਂ ਹਰ ਉਹ ਦਰਵਾਜ਼ਾ ਖਟਕਾਊਂਗੀ ਜਿੱਥੋਂ ਦੀ ਮੈਨੂੰ ਉਮੀਦ ਹੈ ਕਿ ਮੇਰੇ ਬੱਚੇ ਨੂੰ ਇਨਸਾਫ ਮਿਲੇਗਾ।
ਪਿਛਲੇ ਕੁਝ ਘੰਟਿਆਂ ਤੋਂ ਤੁਸੀਂ ਜਿਸ ਤਰ੍ਹਾਂ ਪਰੇਸ਼ਾਨ ਹੋ ਰਹੇ ਹੋ, ਤਾਂ ਤੁਹਾਨੂੰ ਲੱਗਿਆ ਪੁਲਿਸ ਦੇ ਬਿਆਨਾਂ ਤੋਂ ਕਿ ਸ਼ਾਇਦ ਇਕੱਲੇ ਅਧਿਆਪਕਾਂ ਦੇ ਖਿਲਾਫ, ਪ੍ਰਿੰਸੀਪਲ ਦੇ ਖਿਲਾਫ ਤਾਂ ਕਾਰਵਾਈ ਕਰਨ ਨੂੰ ਤਿਆਰ ਨੇ, ਪਰ ਪੁਲਿਸ ਦੇ ਖਿਲਾਫ ਨਹੀਂ ਤਿਆਰ ਕਰਨ?
ਸਰ ਬਿਲਕੁਲ, ਕਿਉਂਕਿ ਬਾਰ-ਬਾਰ ਹਰ ਕਿਸੇ ਦਾ ਇਹੀ ਪ੍ਰੈਸ਼ਰ ਹੈ ਕਿ ASI ਨੂੰ ਕੱਢ ਦਿਓ, ASI ਨੂੰ ਕੱਢ ਦਿਓ।
ਹੂੰ
ASI ਨੂੰ ਕਿਉਂ ਕੱਢ ਦਿਓ, ਕਿਉਂ ਕੱਢ ਦਿਓ ਸਰ?
ਹੂੰ
ASI ਨੇ ਹੀ ਤਾਂ ਬੁਲਾ ਕੇ ਟੌਰਚਰ ਕੀਤਾ ASI ਨੂੰ। ਬੱਚਾ ਸੀਗਾ, ਉਹਨੂੰ ਪਤਾ ਨਹੀਂ ਸੀਗਾ।
ਹੂੰ
ਤੁਸੀਂ ਨਾਬਾਲਿਗ ਬੱਚੇ ਨੂੰ ਨਹੀਂ ਬੁਲਾ ਸਕਦੇ ਹੋ, ਉਹ ਵੀ ਬਿਨਾਂ ਪੈਰੈਂਟਸ ਤੋਂ।
ਹੂੰ ਹੂੰ
ਤੁਸੀਂ ਨਾਬਾਲਿਗ ਬੱਚੇ ਨੂੰ ਕਿਵੇਂ ਬੁਲਾ ਸਕਦੇ ਹੋ ਆਪਣੇ ਥਾਣੇ ਦੇ ਵਿੱਚ?
ਹੂੰ
ਉਹਨੂੰ ਕੋਈ ਸਮਝਾਉਣ ਵਾਲਾ ਨਹੀਂ ਸੀਗਾ। ਬਾਕੀ ਬੱਚਿਆਂ ਦੇ ਨਾਲ ਉਹਨਾਂ ਦੇ ਪੈਰੈਂਟਸ ਸੀਗੇ, ਉਹਨਾਂ ਨੇ ਹੌਸਲਾ ਦਿੱਤਾ। ਮੇਰੇ ਬੱਚੇ ਨਾਲ ਕੁਝ ਪਤਾ ਹੀ ਨਹੀਂ ਔਰ ਮੇਰੀ ਨੌਲੇਜ 'ਚ ਹੀ ਨਹੀਂ ਹੈ ਕਿ ਮੇਰਾ ਬੱਚਾ ਪੁਲਿਸ ਸਟੇਸ਼ਨ ਗਿਆ, ਮੈਨੂੰ ਪਤਾ ਹੀ ਨਹੀਂ ਹੈ ਸਰ।
ਹੂੰ ਔਰ ਨਾਬਾਲਗ ਬੱਚਿਆਂ ਨੂੰ ਤੇ ਕਾਨੂੰਨ ਮੁਤਾਬਕ ਇਕੱਲਿਆਂ ਨੂੰ ਬੁਲਾਇਆ ਨਹੀਂ ਜਾ ਸਕਦਾ ਥਾਣੇ।
ਸਰ, ਬੁਲਾਇਆ ਨਹੀਂ ਜਾ ਸਕਦਾ, ਤੁਸੀਂ ਹੱਥ ਨਹੀਂ ਚੱਕ ਸਕਦੇ ਹੋ। ਬੱਚਿਆਂ ਨੇ ਦੱਸਿਆ ਹੈ ਕਿ ਇਹਨੂੰ ਅਲੱਗ ਰੂਮ 'ਚ ਲੈ ਕੇ ਗਏ ਹੈ, ਰੂਮ ਬੰਦ ਸੀਗਾ ਉਹ, ਤੇ ਸਾਨੂੰ ਆਵਾਜ਼ ਆ ਰਹੀ ਸੀਗੀ ਜਿਵੇਂ ਕਿਸੇ ਦੇ ਥੱਪੜ ਮਾਰ ਰਹੇ ਹੋਣ, ਜਿਵੇਂ ਕਿਸੇ ਨੂੰ ਕੁੱਟ ਰਹੇ ਹੋਣ।
ਹੂੰ ਹੂੰ
ਸਾਨੂੰ ਆਵਾਜ਼ ਆ ਰਹੀ ਸੀਗੀ, ਬਟ ਸਾਨੂੰ ਸ਼ੋਰ ਨਹੀਂ, ਬਟ ਸਾਨੂੰ ਆਵਾਜ਼ ਆ ਰਹੀ ਸੀਗੀ। ਆਵਾਜ਼ ਇੱਦਾਂ ਦੀ ਹੀ ਸੀਗੀ ਜਿਵੇਂ ਕਿਸੇ ਨੂੰ ਕੁੱਟਦੇ ਹੋਣ।
ਹੁਣ ਪੋਸਟਮਾਰਟਮ ਦੇ ਲਈ ਤੁਸੀਂ ਅਪੀਲਾਂ ਕਰ ਰਹੇ ਹੋ, ਅਸੀਂ ਤੁਹਾਨੂੰ ਵੇਖਿਆ ਅੰਦਰ ਤੁਸੀਂ ਗੱਲ ਕਰ ਰਹੇ ਸੀ ਕਿ ਮੇਰੇ ਬੱਚੇ ਨੂੰ ਉੱਥੇ ਪਿਆਂ ਨੂੰ, ਡੈੱਡ ਬੋਡੀ ਪਿਆਂ ਨੂੰ ਕਿੰਨਾ ਸਮਾਂ ਹੋ ਗਿਆ, 2 ਦਿਨ ਹੋ ਚੱਲੇ ਆ, ਕੁਝ ਹੋਇਆ ਨਹੀਂ ਹੈ। ਤਾਂ ਕੀ ਕਹਿੰਦੇ ਆ, ਭਰੋਸਾ ਕੀ ਦਿੱਤਾ ਹੈ?
ਸਰ, ਹੁਣ ਉਹੀ ਕਰ ਰਹੇ ਨੇ, ਇਹਨਾਂ ਨੇ ਕਹਿੰਦੇ ਕਿ ਹੁਣ ਅਸੀਂ ਉੱਥੇ ਹੀ ਤੁਹਾਡੀ ਕਾਰਵਾਈ ਕਰ ਰਹੇ ਹਾਂ, ਪੋਸਟਮਾਰਟਮ ਲਈ ਹੀ ਅਸੀਂ ਲੈ ਕੇ ਜਾ ਰਹੇ ਹਾਂ।
ਹੂੰ ਹੂੰ
ਹਜੇ ਮੈਂ ਉਹੀ ਵੇਟ ਕਰ ਰਹੀ ਹਾਂ ਕਿ ਕਦੋਂ ਤੱਕ ਇਹ ਮੈਨੂੰ ਡਾਕੂਮੈਂਟਸ ਹੈਂਡਓਵਰ ਕਰਦੇ ਨੇ, ਕਦੋਂ ਅਸੀਂ ਜਾਂਦੇ ਹਾਂ ਉੱਥੇ।
ਹੂੰ
ਮੈਂ ਉਹੀ ਵੇਟ ਕਰ ਰਹੀ ਹਾਂ ਕਿਉਂਕਿ ਆਲਰੇਡੀ ਮੇਰੇ ਬੱਚੇ ਨੇ ਬਹੁਤ ਕਸ਼ਟ ਝੱਲੇ ਨੇ। ਮੈਂ 3 ਦਿਨ ਹੋ ਗਏ ਮੈਨੂੰ ਵੇਟ ਕਰਦੇ ਹੋਏ, ਮੈਂ ਆਪਣੇ ਬੱਚੇ ਦੀ ਵੇਟ ਕਰ ਰਹੀ ਹਾਂ। ਮੈਂ ਉਹਨੂੰ ਘਰ ਵੀ ਲੈ ਕੇ ਜਾਣਾ ਆਪਣੇ, ਤੇ ਆਪਣੇ ਘਰ ਜਾਏਗਾ ਉਹ।
ਹੂੰ
ਤੇ ਮੈਨੂੰ ਇਹ ਕਿ ਅੱਜ ਮੈਂ ਉਹਦੇ ਅੰਤਿਮ ਸੰਸਕਾਰ ਕਰਾਂ ਤਾਂ ਕਿ ਮੇਰੇ ਬੱਚੇ ਦਾ ਥੋੜ੍ਹਾ ਜਿਹਾ ਕਸ਼ਟ ਜਿਹੜਾ ਉਹ ਘਟੇ।
ਅਸੀਂ ਇਸ ਕੇਸ ਬਾਰੇ ਤੁਹਾਨੂੰ ਵਾਰ-ਵਾਰ ਉਹ ਗੱਲਾਂ ਵਿੱਚ ਲਿਜਾਣਾ ਵੀ ਨਹੀਂ ਚਾਹੁੰਦੇ, ਬਹੁਤ ਦੁੱਖ ਹੁੰਦਾ ਹੈ ਗੱਲਾਂ ਕਰਕੇ, ਪਰ ਫਿਰ ਵੀ ਇਸ ਕੇਸ ਬੜਾ ਸੈਂਸਿਟਿਵ ਹੈ ਤੇ ਇਸ ਕੇਸ ਦੇ ਵਿੱਚ ਹੁਣ ਤੱਕ ਦੀ ਪੁਲਿਸ ਦੀ ਕਾਰਗੁਜ਼ਾਰੀ, ਚਾਹੇ ਚੰਡੀਗੜ੍ਹ ਦੀ ਹੈ ਚਾਹੇ ਪੰਜਾਬ ਪੁਲਿਸ ਦੀ ਹੈ, ਦੋਨਾਂ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਹਾਲੇ ਜੋ ਹੋ ਜਾਣਾ ਚਾਹੀਦਾ ਸੀ ਹੋਇਆ ਨਹੀਂ?
ਨਹੀਂ ਹੋਇਆ ਸਰ, ਹਾਲੇ ਤੱਕ ਤਾਂ ਸਿਰਫ ਇਹੀ ਹੋ ਰਿਹਾ, ਹਾਲੇ ਤੱਕ ਤਾਂ ਪ੍ਰੈਸ਼ਰ ਹੀ ਬਣਾ ਰਹੇ, ASI ਨੂੰ ਕੱਢੋ, ASI ਬੇਕਸੂਰ ਹੈ ASI ਨਾ, ASI ਨੂੰ ਕੱਢੋ।
ਹੂੰ ਹੂੰ
ਹਾਲੇ ਤੱਕ ਤਾਂ ਇਹੀ ਪ੍ਰੈਸ਼ਰ ਬਣ ਰਿਹਾ ਮੇਰੇ ਤੇ।
ਇਹ ਇਕੱਲਾ ਚੰਡੀਗੜ੍ਹ ਪੁਲਿਸ ਨੇ ਕਿਹਾ ਜਾਂ ਪੰਜਾਬ ਪੁਲਿਸ ਨੇ ਵੀ ਕਿਹਾ ਹੈਗਾ?
ਸਰ, ਕੱਲ੍ਹ ਤਾਂ ਜਦੋਂ ਅਸੀਂ ਇੱਥੇ ਆਏ ਸੀ, ਇੱਥੇ ਵੀ ਇਹਨਾਂ ਦਾ ਸਾਰਿਆਂ ਦਾ ਇਹੀ ਕਹਿਣਾ ਸੀਗਾ, ਚਾਹੇ ਉਹ ਕੋਈ ਵੀ ਆਫਿਸਰ ਮਿਲਿਆ ਮੈਨੂੰ, ਕਿਸੇ ਵੀ ਲੈਵਲ ਦਾ ਆਫਿਸਰ ਮਿਲਿਆ, ਸਭ ਦਾ ਇਹੀ ਕਹਿਣਾ ਸੀਗਾ ਕਿ ASI ਨੂੰ ਤਾਂ ਕਾਰਵਾਈ ਕਰਨੀ ਪੈਣੀ ਸੀ।
ਹੂੰ ਹੂੰ
ਸਰ, ਇਹ ਕਾਰਵਾਈ ਹੁੰਦੀ ਹੈ?
ਹੂੰ
ਏਐਸਆਈ ਨੂੰ, ਏਐਸਆਈ ਪੁਲਿਸ ਦੇ ਵਿੱਚ ਹੈ, ਉਹਨੂੰ ਇੰਨਾ ਨਹੀਂ ਪਤਾ ਹੈਗਾ ਕਿ ਕੀ ਕਾਰਵਾਈ ਕਰਨੀ ਹੈ, ਕੀ ਕਾਰਵਾਈ ਨਹੀਂ ਕਰਨੀ, ਕਿਸ ਤੇ ਕਿੱਦਾਂ, ਕਿਸ ਬੰਦੇ ਦੇ ਨਾਲ, ਕਿਸ ਬੱਚੇ ਦੇ ਨਾਲ ਤੁਸੀਂ ਬੱਚੇ ਨੂੰ ਬੁਲਾ ਰਹੇ ਹੋ, ਤੁਸੀਂ ਕਿਵੇਂ ਦਾ ਬਿਹੇਵ ਕਰਨਾ ਆ।
ਹੂੰ ਜੀ
ਇਹਨੂੰ ਇੰਨੀ ਸਮਝ ਨਹੀਂ ਸੀਗੀ ਏਐਸਆਈ ਨੂੰ?
ਜੀ।
ਅਗਰ ਇੰਨਾ ਸਮਝਦਾਰ ਸੀਗਾ ਤਾਂ ਉਹਨੂੰ ਇਸ ਗੱਲ ਦੀ ਸਮਝ ਨਹੀਂ ਸੀਗੀ?
ਹੂੰ
ਹੁਣ ਮੈਨੂੰ ਕੱਲ੍ਹ ਇਹ ਬੋਲ ਕੇ ਗਏ ਨੇ ਜੀ ਅਸੀਂ ਤਾਂ, ਮੈਂ ਕਿਹਾ ਏਐਸਆਈ ਦਾ ਨੰਬਰ ਸਵਿਚ ਆਫ ਹੈ ਉਦੋਂ ਦਾ।
ਹਾਂ
ਮੇਰਾ ਬੱਚਾ ਜਦੋਂ ਮੈਂ ਜੇਪੀ ਹਸਪੀਟਲ ਲੈ ਕੇ ਗਈ ਹਾਂ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਏਐਸਆਈ ਨੂੰ ਕਾਲ ਮਿਲਾਇਆ।
ਹਾਂ
ਮੈਂ ਕਿਹਾ ਮੈਂ ਤਾਂ ਪੁੱਛਾਂ ਤੂੰ ਮੇਰੇ ਬੱਚੇ ਨੂੰ ਕਿੱਦਾਂ ਬੁਲਾ ਲਿਆ, ਮੈਂ ਨਹੀਂ ਸੀਗੀ, ਤੂੰ ਮੇਰਾ ਬੱਚਾ ਕਿਵੇਂ ਬੁਲਾ ਲਿਆ?
ਹਾਂ ਹੂੰ
ਉਸ ਬੰਦੇ ਦਾ ਨੰਬਰ ਸਵਿਚ ਆਫ ਸੀਗਾ, ਉਸ ਬੰਦੇ ਦਾ ਨੰਬਰ ਸਵਿਚ ਆਫ ਹੀ ਹੈ ਹਾਲੇ ਤੱਕ ਵੀ ਸ਼ਾਇਦ, ਜਿੱਥੋਂ ਤੱਕ ਮੈਂ ਹੁਣ ਤਾਂ ਮੈਂ ਕੀਤੀ ਨਹੀਂ ਖੈਰ ਕਾਲ, ਬਟ ਕਹਿੰਦੇ ਜੀ ਉਹ ਅਸੀਂ ਨਹੀਂ ਚਾਹੁੰਦੇ ਕਿ ਉਹਨੂੰ ਕੋਈ ਮੈਂਟਲ ਸਟ੍ਰੈਸ ਹੋਏ।
ਹੂੰ ਜੀ। ਹਾਂ
ਮੇਰੇ ਬੱਚੇ ਨੂੰ ਕਿਉਂ ਇੰਨਾ ਮੈਂਟਲ ਸਟ੍ਰੈਸ ਦਿੱਤਾ ਫਿਰ ਕਿ ਮੇਰਾ ਬੱਚਾ ਇੰਨਾ ਮਜਬੂਰ ਹੋ ਗਿਆ ਕਿ ਉਹਨੇ ਆ ਕੇ ਸੁਸਾਈਡ ਕਰ ਲਿੱਤੀ?
ਕੀ ਤੋਂ?
ਉਸ ਇਨਸਾਨ ਨੂੰ ਇਹ ਮੈਂਟਲ ਸਟ੍ਰੈਸ ਨਹੀਂ ਦੇ ਸਕਦੇ, ਬਟ ਉਹ ਇਨਸਾਨ ਮੇਰੇ ਬੱਚੇ ਨੂੰ ਮੈਂਟਲ ਸਟ੍ਰੈਸ ਹੈ।
ਹੂੰ
ਕੌਣ ਸੀ ਉਹ? ਕੌਣ ਸੀ ਉਹ? ਹੋਰ ਉੱਪਰੋਂ ਦੀ ਕਹਿ ਰਿਹਾ ਹੁਣ ਇਹਨਾਂ ਨੇ ਕੱਲ ਮੈਨੂੰ ਜਿਹੜਾ ਕਹਿ ਕੇ ਗਏ ਨੇ, ਕੱਲ ਇਹਨਾਂ ਦੇ ਸਾਰੀਆਂ ਸਟੇਟਮੈਂਟਸ ਚੇਂਜ ਸੀਗੀਆਂ, ਹਾਲੇ ਤਾਂ ਹੋਰ ਹੋਣਗੀਆਂ, ਹਾਲੇ ਤਾਂ ਹੋਰ ਹੋਣਗੀਆਂ ਸਟੇਟਮੈਂਟਸ ਚੇਂਜ।
ਹਾਂ
ਪਰ ਇਹੀ ਹੈ ਸਰ, ਇਹ ਜਿੰਨਾ ਮਰਜ਼ੀ ਪ੍ਰੈਸ਼ਰਾਈਜ਼ ਕਰ ਲੈਣ, ਮੈਂ ਪ੍ਰੈਸ਼ਰ 'ਚ ਆਉਣ ਵਾਲੀ ਨਹੀਂ ਹਾਂ ਸਰ। ਇੱਕ ਗੱਲ ਹੁੰਦੀ ਆ, ਇੱਕ ਇਨਸਾਨ ਨੂੰ ਨਾ ਕਿਸੇ ਚੀਜ਼ ਦਾ ਡਰ ਹੁੰਦਾ ਕਿ ਹਾਏ ਮੈਨੂੰ ਇਸ ਚੀਜ਼ ਦਾ ਡਰ ਹੈ, ਇਹ ਮੇਰਾ ਚਲਾ ਜਾਏਗਾ ਨਾ, ਮੈਂ ਕਿਆ ਕਰੂੰਗਾ ਜਾਂ ਕਿਆ ਕਰੂੰਗੀ।
ਜੀ। ਹਾਂ ਹੂੰ ਹੂੰ
ਉਹ ਤਾਂ ਇਹਨਾਂ ਨੇ ਮੇਰਾ ਡਰ ਹੀ ਖਤਮ ਕਰਤਾ, ਇਹਨਾਂ ਨੇ ਮੇਰਾ ਬੱਚਾ ਹੀ ਮੁਕਾਤਾ। ਜਦ ਮੇਰਾ ਬੱਚਾ ਹੀ ਤੁਸੀਂ ਮੁਕਾਤਾ, ਜਦ ਤੁਸੀਂ ਮੇਰੀ ਜ਼ਿੰਦਗੀ ਉਹ ਖਤਮ ਕਰ ਦਿੱਤੀ, ਤੁਸੀਂ ਮੇਰਾ ਉਹ ਡਰ ਹੀ ਖਤਮ ਕਰ ਦਿੱਤਾ ਅੰਦਰੋਂ ਦੀ ਜੋ ਮੈਨੂੰ ਡਰ ਸੀਗਾ, ਤਾਂ ਹੁਣ ਇਹਨਾਂ ਨੂੰ ਕਿਆ ਲੱਗਦਾ ਹੈ ਕਿ ਮੈਂ ਡਰ ਜੂੰਗੀ ਜਾਂ ਕੁਛ?
ਹੂੰ ਜੋ ਸਾਨੂੰ ਇੱਕ ਗੱਲ ਪਤਾ ਲੱਗੀ ਹੈ, ਪੁਲਿਸ ਨਾਲ ਜਦੋਂ ਗੱਲ ਹੋ ਰਹੀ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਬੱਚਿਆਂ ਨੂੰ ਘਰੇ ਵੀ ਤਾਂ ਸਮਝਾ ਹੀ ਦੇਈਦਾ, ਥੱਪੜ ਮਾਰ ਕੇ ਉੱਥੇ ਮਾਰਤਾ ਤਾਂ ਕੀ ਹੋ ਗਿਆ?
ਇਹਨਾਂ ਨੇ ਮੈਨੂੰ ਕੱਲ ਜਦੋਂ ਮੈਂ ਇੱਥੇ ਜ਼ੀਰਕਪੁਰ ਆਈ ਸੀਗੀ ਪੁਲਿਸ ਥਾਣੇ, ਇਹਨਾਂ ਨੇ ਬੋਲਿਆ ਸੀ, ਕਹਿੰਦੇ ਕੋਈ ਗੱਲ ਨਹੀਂ, ਤਾਂ ਕਿਉਂ ਹੈ, ਘਰੇ ਵੀ ਤਾਂ ਅਸੀਂ ਥੱਪੜ ਮਾਰ ਹੀ ਦੇਈਦਾ ਬੱਚੇ ਨੂੰ।
ਹੂੰ ਇਹ ਗੱਲ ਕਿਹਨੇ ਕਹੀ ਸੀ ਤੁਹਾਨੂੰ?
ਸਰ ਕੱਲ੍ਹ ਨਾ ਮੈਂ ਬਹੁਤ ਜਣਿਆਂ ਨੂੰ ਮਿਲੀ ਹਾਂ, ਹੁਣ ਮੈਨੂੰ ਧਿਆਨ ਥਾਣੇ ਦੇ ਵਿੱਚ ਸੀ, ਪਤਾ ਨਹੀਂ SHO ਸਾਹਿਬ ਸੀਗੇ, ਪਤਾ ਨਹੀਂ DSP ਸਾਹਿਬ ਸੀਗੇ, ਮੈਨੂੰ ਧਿਆਨ ਸਰ ਮੈਂ ਇੰਨੀ ਜ਼ਿਆਦਾ ਇਹਨਾਂ ਚੀਜ਼ਾਂ ਦੇ ਵਿੱਚ ਹੋ ਚੁੱਕੀ ਨੇ, ਇੰਨੀ ਪਰੇਸ਼ਾਨ, ਮੈਨੂੰ ਨਾ ਹੁਣ ਖੁਦ ਨੂੰ ਨਹੀਂ ਸਮਝ ਕਿ ਕੌਣ ਸੀ।
ਮਤਲਬ ਹੈ ਕੋਈ ਥਾਣੇ, ਇੱਥੇ ਥਾਣੇ ਵਿੱਚ ਸੀ ਜ਼ੀਰਕਪੁਰ, ਮਤਲਬ ਇਹਨਾਂ ਚੋਂ ਇੱਕ ਨੇ ਕਹੀ ਹੈ। ਹੂੰ ਹੂੰ ਪਰ ਇਹ ਗੱਲ ਕਹੀ ਗਈ ਹੈ।
ਮੈਨੂੰ ਇਹ ਗੱਲ ਗਈ ਕੱਲ੍ਹ ਗੱਲ ਮੈਨੂੰ ਇਹ ਕਹੀ ਗਈ ਹੈ, ਮਤਲਬ ਇਹਨਾਂ ਨੂੰ ਜਵਾਬ ਵੀ ਦਿੱਤਾ।
ਹਾਂ
ਮੈਂ ਕਿਹਾ ਸਰ ਪਹਿਲੀ ਗੱਲ ਤਾਂ ਬੱਚੇ ਦੇ ਉੱਪਰ ਹੱਥ ਚੱਕਣਾ ਸਕੂਲ ਵਾਲਿਆਂ ਨੂੰ ਵੀ ਅਲਾਓ ਨਹੀਂ ਹੈ, ਠੀਕ ਹੈ ਜੀ।
ਹਾਂ
ਸਕੂਲ ਵਾਲੇ ਨਹੀਂ ਜਦ ਚੱਕ ਸਕਦੇ ਤਾਂ ਪੁਲਿਸ ਵਾਲੇ ਨੇ ਕਿਵੇਂ ਚੱਕਿਆ? ਔਰ ਦੂਸਰੀ ਗੱਲ, ਅਗਰ ਅਸੀਂ ਬੱਚੇ ਨੂੰ ਮਾਰ ਦੇਣਾ, ਅਗਰ ਮੈਂ ਉਹਦੀ ਮਾਂ ਆ ਨਾ, ਮੇਰਾ ਥੱਪੜ ਵੱਜਣਾ ਉਹਦੀ ਭਲਾਈ ਵਾਸਤੇ ਆ, ਹੋਰ ਮੇਰਾ ਥੱਪੜ ਔਰ ਪੁਲਿਸ ਵਾਲੇ ਦੇ ਥੱਪੜ 'ਚ ਨਾ ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ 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 ਹੂੰ
ਤੁਸੀਂ ਬੱਚਿਆਂ ਵਾਲੀ ਗੱਲ ਕਰ ਰਹੇ ਹੋ, ਇੱਕ ਤਾਂ ਬੱਚਿਆਂ ਵਾਲੀ ਗੱਲ ਹੋ ਗਈ, ਤੁਸੀਂ ਇੰਨੇ ਅਹੁਦੇ 'ਤੇ, ਵੱਡੇ ਅਹੁਦੇ 'ਤੇ ਬਹਿ ਕੇ ਤੁਸੀਂ ਬੱਚਿਆਂ ਵਾਲੀ ਗੱਲ ਨਹੀਂ ਨਾ ਕਹਿ ਸਕਦੇ ਕਿ ਘਰੇ ਵੀ ਤਾਂ ਥੱਪੜ ਮਾਰ ਲਈਦੇ ਹੈ।
ਹੂੰ ਜੀ
ਘਰੇ ਥੱਪੜ ਮਾਰੇ, ਕੱਲ੍ਹ ਤੁਹਾਡੇ ਬੱਚੇ ਨੇ, ਅਸੀਂ ਬਾਹਰ ਕੁੱਟਦੇ ਫਿਰੀਏ ਤੁਹਾਡੇ ਬੱਚਿਆਂ ਨੂੰ, ਚੰਗਾ ਲੱਗੇਗਾ?
ਜੀ ਜੀ
ਘਰੇ ਵੀ ਤਾਂ ਤੁਸੀਂ ਮਾਰ ਹੀ ਲੈਂਦੇ ਹੋ, ਅਸੀਂ ਮਾਰਦੇ ਬਾਹਰ ਤਾਂ ਕੀ ਹੋਇਆ?
ਇਦਾਂ ਨਹੀਂ ਹੁੰਦਾ ਸਰ।
ਇੱਕ ਗੱਲ ਮੈਂ ਅਖੀਰ 'ਚ ਤੁਹਾਨੂੰ ਬਸ ਪੁੱਛਣੀ ਹੈ, ਇੱਕ ਤਾਂ ਚਲੋ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਡਾ ਇਨਸਾਫ ਦਾ ਨਿਸ਼ਾਨਾ ਕੀ ਹੈ ਕਿ ਕਿਹੜੇ ਕਿਹੜੇ ਬੰਦੇ ਆ ਜਿਹੜੇ ਦੋਸ਼ੀ ਪਾਏ ਜਾਣੇ ਚਾਹੀਦੇ ਆ ਤੇ ਉਹਨਾਂ ਨੂੰ ਅੰਦਰ ਹੋਣਾ ਚਾਹੀਦਾ?
ਸਰ, ਸਭ ਤੋਂ ਪਹਿਲਾਂ ਗੁਰਦੇਵ ਸਿੰਘ ਜਿਹੜਾ ਉੱਥੇ ASI ਸੀਗਾ, ਜਿਹਨੇ ਮੇਰੇ ਬੱਚੇ ਨੂੰ ਬੁਲਾਇਆ, ਉਹਦੇ ਨਾਲ ਤਾਂ ਸਿਵਲ ਦੇ ਵਿੱਚ ਬੰਦੇ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ। ਮੈਨੂੰ ਪਤਾ ਵੀ ਕੱਲ੍ਹ ਹੀ ਲੱਗਿਆ। ਮੈਨੂੰ ਕੱਲ੍ਹ ਹੀ ਜਦੋਂ ਇੱਥੇ ਬੱਚੇ ਆਪਣੇ ਬਿਆਨ ਦਰਜ ਕਰਵਾਉਣ ਆਏ ਸੀ, ਬੱਚਿਆਂ ਨੇ ਦੱਸਿਆ ਕਿ ਦੋ ਬੰਦੇ ਸਿਵਲ ਦੇ ਵਿੱਚ ਸੀਗੇ, ਉਹ ਮਾਰ ਰਹੇ ਸੀਗੇ। ਇੱਕ ਸ਼ਾਇਦ ਟਾਈਪਰਾਈਟਰ ਸੀਗਾ ਉੱਥੇ, ਜੋ ਉਹਨਾਂ ਨੇ ਬੋਲਿਆ ਕਿ ਟਾਈਪਿੰਗ ਟੂਪਿੰਗ ਕੁਝ ਕਰ ਰਿਹਾ ਸੀਗਾ, ਪਤਾ ਨਹੀਂ ਕੌਣ ਸੀਗਾ। ਉਹਨਾਂ ਨੂੰ ਹੱਕ ਹੁੰਦਾ ਕਿ ਇਦਾਂ ਕਰਨ ਦਾ? ਨਹੀਂ ਹੁੰਦਾ, ਉਹ ਤਾਂ ਇਨਵੈਸਟੀਗੇਟ ਵੀ ਨਹੀਂ ਕਰ ਸਕਦੇ ਹੈਗੇ। ਉਹ ਦੋ ਬੰਦੇ ਸੀਗੇ, ਪਤਾ ਨਹੀਂ ਕਿਉਂ ਇਹਨਾਂ ਨੇ ਬੱਚਿਆਂ ਦੇ ਨਾਲ ਇਦਾਂ ਕੀਤਾ। ਇਹ ਤੋਂ ਇਲਾਵਾ ਸਰ, ਸਕੂਲ ਦਾ ਪ੍ਰਸ਼ਾਸਨ, ਸਕੂਲ ਦੀ ਪ੍ਰਿੰਸੀਪਲ ਸੁਖਪਾਲ ਕੌਰ, ਉਸ ਤੋਂ ਇਲਾਵਾ ਜਿਹੜਾ ਇਹਨਾਂ ਸੇਵਾ ਸਿੰਘ ਸਰ ਸੀ, ਇੱਕ ਹਰਦੀਪ ਸਰ ਸੀ ਇਹਨਾਂ ਦਾ ਟੀਚਰ, ਇਹ ਦੋ ਟੀਚਰ ਸੀ, ਇੱਕ ਤੀਸਰਾ ਟੀਚਰ ਸੀ ਇਹਨਾਂ ਦਾ ਨਿਰਮਲ ਸਿੰਘ। ਇਹ ਚਾਰ ਜਣੇ ਸਕੂਲ ਵਾਲੇ ਹੋ ਗਏ, ਪਲੱਸ ASI Gurdev Singh ਹੋ ਗਿਆ। ਮੈਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ ਤੇ ਉਹ ਜਿਹੜੇ ਦੋ ਸਿਵਲ ਦੇ ਵਿੱਚ ਜਿਹੜੇ ਉਹਦੇ ਨਾਲ ਬੰਦੇ ਸੀਗੇ, ਉਹਨਾਂ ਤੇ ਵੀ ਮੈਨੂੰ ਕਾਰਵਾਈ ਚਾਹੀਦੀ ਹੈ ਕਿ ਇਹਨਾਂ ਤੇ ਇੰਨੀ ਹਿੰਮਤ ਕਿਵੇਂ ਪੈ ਗਈ ਕਿ ਤੁਸੀਂ ਬੱਚੇ ਨੂੰ ਇਕੱਲੇ ਬੁਲਾ ਕੇ ਤੁਸੀਂ ਬੱਚੇ ਨੂੰ ਇੰਨਾ ਟੌਰਚਰ ਕਰਤਾ, ਇੰਨਾ ਮਜਬੂਰ ਕੀਤਾ ਕਿ ਮੇਰੇ ਬੱਚੇ ਨੇ ਘਰ ਜਾਂਦੇ ਹੀ ਸੁਸਾਈਡ ਕਰ ਲਿੱਤਾ। ਮੈਨੂੰ ਇਹਨਾਂ ਦੇ ਖਿਲਾਫ ਸਰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ।
ਜੀ, ਸ਼ੁਕਰੀਆ। ਤਾਂ ਇਹ ਉਹ ਮੈਡਮ ਨੇ 17 ਸਾਲ ਬੱਚੇ ਦੇ ਮਦਰ, ਜਿਹੜੇ ਇੱਕ ਪੰਜਾਬ ਦੀ ਹੋਰ ਬੇਵਸ ਮਾਂ ਆਪਣੀ ਦੁਹਾਈ ਦੇ ਰਹੀ ਹੈ, ਕਹਿ ਰਹੀ ਹੈ ਕਿ ਮੈਨੂੰ ਇਨਸਾਫ ਚਾਹੀਦਾ। ਔਰ ਡੀਐਸਪੀ ਜਸਪਿੰਦਰ ਸਿੰਘ, ਜਿਨ੍ਹਾਂ ਨਾਲ ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਉਹਨਾਂ ਨੂੰ ਪੁੱਛਿਆ ਕਿ ਸਰ ਪੁਲਿਸ ਦਾ ਵਰਸ਼ਨ ਸਾਨੂੰ ਚਾਹੀਦਾ ਹੈ, ਪੁਲਿਸ ਦਾ ਬਿਆਨ ਚਾਹੀਦਾ ਹੈ, ਤੇ ਉਹਨਾਂ ਨੇ ਸਾਨੂੰ ਖੁਦ ਥਾਣੇ ਦੇ ਅੰਦਰ ਜ਼ੀਰਕਪੁਰ ਕਿਹਾ ਕਿ ਇਸ ਦੇ ਬਾਰੇ ਹਾਲੇ ਮੈਂ ਕੁਝ ਨਹੀਂ ਬੋਲਣਾ। ਡੀਐਸਪੀ ਜਸਪਿੰਦਰ ਸਿੰਘ ਜਿਹੜੇ ਇਸ ਕੇਸ ਨੂੰ ਦੇਖ ਰਹੇ ਨੇ, ਜਿਨ੍ਹਾਂ ਨੇ ਬਿਆਨ ਵੀ ਇਸ ਜਿਹੜੇ ਨੇ ਮੁੰਡੇ ਦੀ ਮਾਤਾ ਨੇ ਜਿਹੜੇ ਖੜੇ ਨੇ ਰੀਤੂ ਵਰਮਾ, ਇਹਨਾਂ ਨੂੰ ਵੀ ਮਿਲੇ, ਇਹਨਾਂ ਦੇ ਨਾਲ ਵੀ ਗੱਲਬਾਤ ਹੋਈ। ਡੀਐਸਪੀ ਜਸਪਿੰਦਰ ਸਿੰਘ ਦਾ ਕਹਿਣਾ ਹੈ ਕਿ ਹਾਲੇ ਮੈਂ ਕੋਈ ਵੀ ਮੀਡੀਆ ਦੇ ਵਿੱਚ ਬਿਆਨ ਨਹੀਂ ਦੇਣਾ, ਅਸੀਂ ਬਿਆਨ ਦਰਜ ਕਰ ਰਹੇ ਹਾਂ। ਸਭ ਤੋਂ ਵੱਡੀ ਤੇ ਸ਼ਰਮਨਾਕ ਗੱਲ ਇਹ ਹੈ ਕਿ ਇੱਕ ਪਾਸੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੇ ਮਾਸੂਮ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ, ਕੋਈ ਕਾਰਵਾਈ ਨਹੀਂ ਹੋਈ, ਔਰ ਸਕੂਲ ਦੇ ਪ੍ਰਿੰਸੀਪਲ ਸਮੇਤ ਹੋਰ ਜਿਹੜੇ ਉੱਥੇ ਅਧਿਆਪਕ ਸਨ, ਉਹਨਾਂ ਨੇ ਜਿਸ ਢੰਗ ਦੇ ਨਾਲ ਸ਼ਿਕਾਇਤ ਦਿੱਤੀ, ਉਹਨਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਪੁਲਿਸ ਨੇ ਸੱਦਿਆ। ਫਿਰ ਬੱਚਿਆਂ ਨਾਲ ਜਿਸ ਤਰ੍ਹਾਂ ਦਾ ਟੌਰਚਰ ਹੋਇਆ, ਪਰਿਵਾਰ ਨੇ ਦੋਸ਼ ਲਾਏ ਨੇ, ਛੋਟੇ-ਛੋਟੇ ਬੱਚਿਆਂ ਨੇ ਬਿਆਨ ਦਰਜ ਕਰਵਾ ਦਿੱਤੇ ਨੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਚੰਡੀਗੜ੍ਹ ਪੁਲਿਸ ਦੀ ਤਾਂ ਕਰਤੂਤ ਇੱਕ ਪਾਸੇ ਰਹਿ ਗਈ, ਉਸ ਤੋਂ ਬਾਅਦ ਜ਼ਿੰਮੇਵਾਰੀ ਆਉਂਦੀ ਹੈ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਨੂੰ ਇੱਕ ਗੱਲ ਦਾ ਇਹ ਤਾਂ ਬਹੁਤ ਹੇਜ ਆ ਰਿਹਾ ਕਿ ਸਾਡੀ ਬਦਨਾਮੀ ਹੋ ਰਹੀ ਹੈ। ਕਰਨਲ ਬਾਠ ਵਾਲੇ ਕੇਸ ਦੇ ਵਿੱਚ ਵੀ ਬਹੁਤ ਸਾਰੇ ਪੁਲਿਸ ਮੁਲਾਜ਼ਮ, ਚਾਹੇ ਸੇਵਾ ਮੁਕਤ ਨੇ ਜਾਂ ਮੌਜੂਦਾ, ਉਹ ਇਹ ਬੋਲ ਰਹੇ ਨੇ ਕਿ ਸਾਡੇ ਨਾਲ ਜਿਹੜਾ ਆਰਮੀ ਦੇ ਅਫਸਰ ਦੇ ਕੇਸ ਦੇ ਆਧਾਰ ਦੇ ਉੱਤੇ ਸਾਨੂੰ ਬਦਨਾਮ ਕੀਤਾ ਜਾ ਰਿਹਾ, ਸਾਰੀ ਪੁਲਿਸ ਮਾੜੀ ਨਹੀਂ। ਪਰ ਜਦੋਂ ਅਜਿਹੇ ਪੁਲਿਸ ਅਫਸਰ ਅਜਿਹੇ ਕੇਸਾਂ ਦੇ ਵਿੱਚ ਅਣਗਹਿਲੀ ਕਰਦੇ ਨੇ ਤਾਂ ਫਿਰ ਮਾੜਾ ਕਿਵੇਂ ਨਾ ਕਿਹਾ ਜਾਵੇ। ਸਭ ਤੋਂ ਵੱਡੀ ਗੱਲ, ਇੱਥੋਂ ਦੇ ਚਾਹੇ SHO ਨੇ ਜਾਂ ਡੀਐਸਪੀ ਹਾਲੇ ਤੱਕ ਮੀਡੀਆ ਦੇ ਵਿੱਚ ਬਿਆਨ ਦੇਣ ਨੂੰ ਤਿਆਰ ਕਿਉਂ ਨਹੀਂ? ਅਸੀਂ ਉਹਨਾਂ ਨੂੰ ਖੁਦ ਅਪਰੋਚ ਕੀਤੀ, ਕਿਹਾ ਕਿ ਤੁਸੀਂ ਦੱਸੋ ਸਰ, ਇਸ ਕੇਸ ਵਿੱਚ ਕਾਰਵਾਈ ਕਿਉਂ ਨਹੀਂ ਹੋਈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਹੈਰਾਨੀ ਦੀ ਗੱਲ ਸਭ ਤੋਂ ਵੱਡੀ ਇਹ ਹੈ ਕਿ ਨਾ ਤਾਂ ਹਾਲੇ ਤੱਕ FIR ਦਰਜ ਕੀਤੀ ਗਈ ਹੈ ਤੇ ਨਾ ਹੀ ਉਸ ਦੀ ਕਾਪੀ ਦਿੱਤੀ ਗਈ ਹੈ, ਨਾ ਹੀ ਇਸ ਮਾਮਲੇ ਵਿੱਚ ਬੱਚੇ ਦਾ ਪੋਸਟਮਾਰਟਮ ਕੀਤਾ ਗਿਆ। ਤੀਜਾ ਦਿਨ ਹੋ ਗਿਆ।
ਔਰ ਅਜਿਹੇ ਮਾਮਲਿਆਂ ਦੇ ਵਿੱਚ ਜੇਕਰ ਸੈਂਸਿਟਿਵ ਕੇਸ ਦੇ ਵਿੱਚ ਪੋਸਟਮਾਰਟਮ ਵੀ ਕਰਨਾ ਤਾਂ ਇੱਕ ਡਾਕਟਰਾਂ ਦਾ ਬੋਰਡ ਬਣੇਗਾ, ਉਹਨਾਂ ਡਾਕਟਰਾਂ ਨੇ ਪੋਸਟਮਾਰਟਮ ਕਰਨਾ ਹੈ। ਪਰ ਹਾਲੇ ਤੱਕ ਇਹ ਸਾਰੀਆਂ ਕਾਰਵਾਈਆਂ ਦੂਰ ਦੇ ਵਿੱਚ ਦੂਰ ਦੂਰ ਨਜ਼ਰ ਨਹੀਂ ਆ ਰਹੀਆਂ। ਪਰ ਇਹ ਬੇਵਸ ਮਾਂ ਹੁਣ ਜਾਏ ਤਾਂ ਜਾਏ ਕਿਹੜੇ ਪਾਸੇ? ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਕੀ ਇੱਕ ਦੂਜੇ ਨੂੰ ਬਚਾਉਣ ਤੇ ਲੱਗੇ ਨੇ? ਅੱਧੀ ਰਾਤ ਨੂੰ ਪਹਿਲਾਂ ਤਾਂ ਦਿਖਿਆ ਨਹੀਂ ਕਿ ਜਿਹੜਾ ਬੱਚਾ ਸੁਸਾਈਡ ਕਰ ਗਿਆ, ਦੁਨੀਆ ਤੋਂ ਅਲਵਿਦਾ ਕਹਿ ਗਿਆ, ਬੇਵਸ ਮਾਂ ਨੂੰ ਕੱਲੀ ਛੱਡ ਗਿਆ। ਪਰ ਅੱਧੀ ਰਾਤ ਨੂੰ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਆਉਂਦੇ ਨੇ, ਪਰਿਵਾਰ ਤੇ ਦਬਾਅ ਬਣਾਇਆ ਜਾਂਦਾ ਹੈ, ਮਾਂ ਨੂੰ ਕਿਹਾ ਜਾਂਦਾ ਹੈ ਕਿ ASI ਦਾ ਕੋਈ ਕਸੂਰ ਨਹੀਂ। ਹਾਲਾਂਕਿ ਸਾਰਾ ਕਸੂਰ ਇਹਨਾਂ ਦੇ ਮਾਪਿਆਂ ਮੁਤਾਬਕ ASI ਦਾ ਹੈ, ਜਿਵੇਂ ਟੌਰਚਰ ਕੀਤਾ ਗਿਆ। ਇਹ ਸਾਰੀਆਂ ਗੱਲਾਂ ਦੇ ਲਈ ਹੁਣ ਇਨਸਾਫ ਕੌਣ ਦੇਗਾ? ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਕੌਣ ਦੇਗਾ? ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਪੰਜਾਬ ਪੁਲਿਸ ਨੂੰ ਆਪਣੀ ਬਦਨਾਮੀ ਦਾ ਡਰ ਹੁੰਦਾ ਹੈ, ਉਦੋਂ ਤਾਂ ਬਹੁਤ ਪੋਸਟਾਂ ਵੀ ਪੈਂਦੀਆਂ ਨੇ, ਵੌਇਸ ਨੋਟ ਭੇਜੇ ਜਾਂਦੇ ਨੇ, ਕੋਈ ਲੋਕਾਂ ਤੇ ਦਬਾਅ ਬਣਾਏ ਜਾਂਦੇ ਨੇ। ਪਰ ਜੇ ਸੈਂਸਿਟਿਵ ਕੇਸਾਂ ਦੇ ਵਿੱਚ ਵੀ ਜਦੋਂ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਕਿਸ ਨੂੰ ਆਖਿਆ ਜਾਵੇ ਕਿ ਤੁਸੀਂ ਠੀਕ ਨਹੀਂ ਚੱਲ ਰਹੇ, ਠੀਕ ਨਹੀਂ ਕਰ ਰਹੇ? ਇਸ ਕੇਸ ਦੇ ਵਿੱਚ ਦੇਖਦੇ ਹਾਂ 17 ਸਾਲ ਦੇ ਬੱਚੇ ਦੇ ਸੁਸਾਈਡ ਮਾਮਲੇ ਵਿੱਚ ਇਹ ਮਾਮਲਾ ਕਿੱਥੋਂ ਤੱਕ ਜਾਂਦਾ ਹੈ। ਇਹੋ ਜਿਹਾ ਕਿਹੜਾ ਹੋਰ ਦਬਾਅ ਹੋਵੇ ਕਿ ਜਿਹੜਾ ਪੁਲਿਸ ਤੇ ਪੈਣਾ ਤੇ ਉਸ ਤੋਂ ਬਾਅਦ ਕਾਰਵਾਈ ਹੋਣੀ ਹੈ। ਇਸ ਵਿੱਚੋਂ ਕਿਸ ਨੂੰ ਬਚਾਇਆ ਜਾ ਰਿਹਾ, ਕਿਸ ਨੂੰ ਕੱਢਿਆ ਜਾ ਰਿਹਾ, ਇਹ ਸਾਰੀਆਂ ਗੱਲਾਂ ਹਾਲੇ ਤੱਕ ਭੇਤ ਬਣੀਆਂ ਹੋਈਆਂ ਨੇ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਚੰਡੀਗੜ੍ਹ ਪੁਲਿਸ ਨੂੰ ਵੀ ਦੇਣੇ ਪੈਣਗੇ, ਪੰਜਾਬ ਪੁਲਿਸ ਨੂੰ ਵੀ ਦੇਣੇ ਪੈਣਗੇ। ਸਾਡੀ ਨਜ਼ਰ ਬਣੀ ਹੋਈ ਹੈ ਇਸ ਕੇਸ ਦੇ ਉੱਤੇ। ਅਸੀਂ ਪਲ-ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਇਸ ਕੇਸ ਦੇ ਵਿੱਚ ਕੌਣ ਅਣਗਹਿਲੀ ਕਰ ਰਿਹਾ, ਕੌਣ ਅੱਖਾਂ ਬੰਦ ਕਰਕੇ ਚੱਲ ਰਿਹਾ ਤੇ ਕੌਣ ਇਸ ਪੰਜਾਬ ਦੇ ਇਸ ਪਰਿਵਾਰ ਦੇ ਨਾਲ ਹਮਦਰਦੀ ਦੇ ਨਾਲ ਖੜਾ, ਇਹਨਾਂ ਨੂੰ ਇਨਸਾਫ ਦੇਣ ਦੀ ਖਾਤਰ ਲੜ ਰਿਹਾ। ਇਹ ਸਾਰੀ ਗੱਲ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਤੇ ਪਹੁੰਚਾਉਂਦੇ ਰਵਾਂਗੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Zirakpur.